ਦੇਖੋ, ਗੱਲ ਇਹ ਹੈ ਵੀ ਬਜਟ 'ਚ ਪੇਸ਼ ਕਰਨਾ ਅਤੇ ਉਹਨੂੰ ਅਮਲ 'ਚ ਲੈ ਕੇ ਆਉਣਾ, ਇਹ 'ਚ ਬਹੁਤ ਵੱਡਾ ਅੰਤਰ ਹੈ। ਜੇ ਆਪਾਂ ਇਹ ਕਹੀਏ ਵੀ ਕਿਸਾਨਾਂ ਨੂੰ ਬਜਟ 'ਚ ਬਹੁਤ ਕੁਛ ਦਿੱਤਾ, ਇਹ ਪਿਛਲਾ ਅਮਲ ਦੱਸਦਾ ਕਿ ਜਦੋਂ ਇਹਨਾਂ ਨੇ ਮੂੰਗੀ ਦੇ ਉੱਤੇ ਐਮ ਐਸ ਪੀ ਦੇਣ ਦੀ ਗੱਲ ਕੀਤੀ ਹੈ, ਉਹ ਕਿੰਨੇ ਕੁ ਕਿਸਾਨਾਂ ਨੂੰ ਦਿੱਤੀ ਹੈ। ਜਿਹੜੇ ਗੰਨੇ ਦਾ ਰੇਟ ਵਧਾਉਣ ਦੀ ਗੱਲ ਕੀਤੀ ਹੈ ਬਜਟ ਦੇ ਵਿੱਚ ਵੀ ਇੰਨੇ ਕਿਸਾਨਾਂ ਨੂੰ ਅਸੀਂ ਦੇਵਾਂਗੇ, ਉਹ ਕਿੰਨੀ ਕੁ ਦਿੱਤੀ ਹੈ। ਜਿਹੜਾ ਬੀਜ ਦੇ ਵਿੱਚ, ਨਰਮੇ ਦੇ ਬੀਜ ਦੇ ਵਿੱਚ ਸਬਸਿਡੀ ਦੇਣ ਦੀ ਗੱਲ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਇਹ ਕਿਸੇ ਮਸ਼ੀਨਰੀ ਦੇ ਉੱਤੇ ਜਾਂ ਕਣਕ ਦੇ ਉੱਤੇ ਜਾਂ ਨਰਮੇ ਦੇ ਉੱਤੇ ਸਬਸਿਡੀ ਦਿੰਦੇ ਹੈ, ਜਿੰਨੀ ਸਬਸਿਡੀ ਦਿੰਦੇ ਹੈ ਉਦੋਂ ਸਸਤੀ ਬਾਜ਼ਾਰ ਦੇ ਵਿੱਚ ਉਹ ਬੀਜ ਉਪਲਬਧ ਹੁੰਦਾ ਹੈ। ਇਸ ਕਰਕੇ ਜਿਹੜੀ ਸਬਸਿਡੀ ਹੈ ਉਹ ਉਸ ਖਾਤੇ 'ਚ ਪਾਈ ਜਾਂਦੀ ਹੈ। ਇਹਦਾ ਕਿਸਾਨਾਂ ਤੱਕ ਜਿਹੜਾ ਸਿੱਧਾ ਫਾਇਦਾ ਹੈ ਉਹ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ ਅਤੇ ਐਤਕੀ ਵੀ ਇਸ ਬਜਟ ਦਾ ਉਹੀ ਹਾਲ ਹੋਊਗਾ।
ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆਪਣੀਆਂ ਉਹਨਾਂ ਮੰਗਾਂ ਨੂੰ ਪੂਰੀਆਂ ਕਰੇ, ਉਹਨਾਂ ਗਰੰਟੀਆਂ ਨੂੰ ਪੂਰੀਆਂ ਕਰੇ ਜਿਹੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਹੈਗੀਆਂ ਨੇ। ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋ ਕੇ ਇਹ ਸਰਕਾਰ ਤੋਂ ਇਹ ਕਰਨਗੇ, ਇਹ ਇਹ ਮੋਰਚੇ ਲਾ ਕੇ ਆਪਣੀਆਂ ਮੰਗਾਂ ਨੇ ਜਿਹੜੇ ਅਸੀਂ ਕਹਿੰਦੇ ਆ। ਅਸੀਂ ਬਕਾਇਦਾ ਜਿਹੜਾ ਸਰਕਾਰ ਨੇ ਕਿਹਾ ਵੀ ਅਸੀਂ ਤਾਂ ਖੇਤੀ ਜਿਹੜੀ ਖੇਤੀ ਵਾਸਤੇ ਨੀਤੀ ਬਣਾਵਾਂਗੇ, ਉਹਦਾ ਬਕਾਇਦਾ ਖਰੜਾ ਦਿੱਤਾ ਸਰਕਾਰ ਨੂੰ। ਖੇਤੀ ਨੀਤੀ ਬਣਾਵੇ ਸਰਕਾਰ ਜਿਹਦੇ ਨਾਲ ਕੁੱਲ ਲੋਕ।
ਜਿਹੜੀਆਂ ਨਿਗੂਣੇ ਬਜਟ ਨੇ, ਇਹਨਾਂ ਨਾਲ ਕੋਈ ਪੰਜਾਬ ਦੀ ਕਿਸਾਨੀ ਦਾ ਜਿਹੜਾ ਭਲਾ ਬਿਲਕੁਲ ਨਹੀਂ ਹੋਣਾ। ਗੱਲ ਇਹ ਹੈ ਵੀ ਜਦ ਤੱਕ ਪੰਜਾਬ ਵਿੱਚ ਕੇਰਲਾ ਦੀ ਤਰ੍ਹਾਂ ਪੰਜਾਬ ਸਰਕਾਰ ਖੇਤੀ ਨੀਤੀ ਨਹੀਂ ਬਣਾਉਂਦੀ, ਸਾਰੀਆਂ ਫਸਲਾਂ ਤੇ ਐਮ ਐਸ ਪੀ ਪ੍ਰੋਵਾਈਡ ਨਹੀਂ ਕਰਾਉਂਦੀ, ਕਿਉਂਕਿ ਜਦੋਂ ਕੇਰਲਾ ਦੀ ਸਰਕਾਰ ਕਰਾ ਸਕਦੀ ਹੈ ਤਾਂ ਪੰਜਾਬ ਦੀ ਸਰਕਾਰ ਕਿਉਂ ਨਹੀਂ ਕਰਾ ਸਕਦੀ, ਵੱਡਾ ਸਵਾਲ ਹੈ।
ਨੂੰ ਕਹਿਣਾ ਵੀ ਖੇਤੀ ਨੀਤੀ ਬਣਾ ਵੀ ਜਿਹਦੇ ਨਾਲ ਸਰਕਾਰ ਕਿਸਾਨਾਂ ਦਾ ਕੁਝ ਫਾਇਦਾ ਹੋਵੇ। ਕਿਸਾਨ ਜਿਹੜਾ ਅੱਜ ਕਰਜ਼ੇ 'ਚ ਗ੍ਰਸਤ ਹੋਇਆ ਪਿਆ ਗਾ, ਇਹ ਕਰਜ਼ੇ ਤੋਂ ਬਾਹਰ ਆਵੇ। ਅਸੀਂ ਕਹਿੰਦੇ ਹਾਂ ਕਿਸਾਨ ਦੇ ਸਮੁੱਚੇ ਕਰਜ਼ੇ ਲੀਕ ਮਾਰੀ ਜਾਵੇ, ਕਿਉਂਕਿ ਕਿਸਾਨ ਦਾ ਜਿਹੜਾ ਕਰਜ਼ਾ ਜਿਹੜਾ ਸਰਕਾਰੀ ਨੀਤੀਆਂ ਦੇ ਕਾਰਨ ਚੜ੍ਹਿਆ ਹੈ।